ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਇਸ ਵੀਡੀਓ ਦੇ ਵਿੱਚ ਕਿਸਾਨ ਵੀਰੋ ਆਪਾਂ ਜਿਹੜੀ ਹੈਗੀ ਹੈ ਸ਼ੁਰੂਆਤੀ ਝਾੜ ਦੀ ਰਿਪੋਰਟ, ਕਿਉਂਕਿ ਬਹੁਤ ਵੱਡੀ ਪੱਧਰ 'ਤੇ ਅਜੇ ਵਾਢੀ ਸ਼ੁਰੂ ਨਹੀਂ ਹੋਈ ਹੋਈ ਹੈਗੀ। ਸ਼੍ਰੀ ਅੰਮ੍ਰਿਤਸਰ ਸਾਹਿਬ ਜ਼ਿਲ੍ਹੇ ਦੇ ਵਿੱਚ ਅਤੇ ਕੁਛ ਤਰਨ ਤਾਰਨ ਦਾ ਏਰੀਆ, ਇਹਨਾਂ 'ਚ ਕਾਫੀ ਰਕਬਾ ਵੱਢਿਆ ਗਿਆ ਅਤੇ ਦੱਖਣੀ ਪੱਛਮੀ ਜ਼ਿਲ੍ਹਿਆਂ 'ਚ ਅਜੇ ਵਾਢੀ ਜਿਹੜੀ ਹੈਗੀ ਆ ਪੰਜ ਦਸ ਦਿਨ ਤੱਕ ਪੂਰੇ ਜ਼ੋਰਾਂ 'ਤੇ ਚੱਲੂ। ਅਜੇ ਜਿਹੜੇ ਹੈਗੇ ਆ ਅਗੇਤੀ ਬਾਸਮਤੀ ਜਾਂ ਝੋਨੇ ਦੀ ਲਵਾਈ ਵਾਲੇ ਥਾਵਾਂ ਦੇ ਉੱਤੇ ਵਾਢੀ ਚੱਲ ਰਹੀ ਆ। ਝਾੜ ਦੀ ਜੇ ਆਪਾਂ ਰਿਪੋਰਟ ਦੀ ਗੱਲ ਕਰੀਏ ਅਤੇ ਜਿਹੜੇ ਜਿਹੜੇ ਕਿਸਾਨ ਵੀਰਾਂ ਨੇ ਵਾਢੀ ਕੀਤੀ ਆ, ਉਹ ਵੀ ਥੱਲੇ ਆਪਣੀ ਕਿਸਮ ਅਤੇ ਝਾੜ ਜਿਹੜਾ ਤਕਰੀਬਨ ਤਕਰੀਬਨ ਤੁਹਾਡੇ ਔਸਤ ਝਾੜ ਕੀ ਆ ਰਿਹਾ, ਕਿਉਂਕਿ ਜਿਹੜੇ ਝਾੜ ਦੇ ਵਿੱਚ ਕਾਫੀ ਫੈਕਟਰ ਹੁੰਦੇ। ਇਹ ਮੈਂ ਜਦੋਂ ਆਪਾਂ ਝੋਨੇ ਦੀ ਲਵਾਈ ਕਰਦੇ ਹਾਂ ਜਾਂ ਸ਼ੁਰੂਆਤੀ ਦੌਰ ਦੇ ਵਿੱਚ ਪਨੀਰੀਆਂ ਦੀ ਬਿਜਾਈ ਕਰਦੇ ਹਾਂ, ਉਹਦੇ ਵੀ ਆਪਾਂ ਤੁਹਾਡੇ ਨਾਲ ਨੁਕਤੇ ਸਾਂਝੇ ਕਰੀਦੇ ਆ ਕਿ ਚੰਗਾ ਝਾੜ ਲੈਣ ਲਈ ਉਹਦੇ ਵਿੱਚ ਸਭ ਤੋਂ ਪਹਿਲਾਂ ਪਨੀਰੀ ਬਿਜਾਈ ਅਤੇ ਝੋਨਾ ਲਵਾਈ ਦਾ ਸਮਾਂ ਹੁੰਦਾ ਵੱਡਾ ਫੈਕਟਰ। ਫਿਰ ਉਹਦੇ ਵਿੱਚ ਆਪਾਂ ਸੰਤੁਲਿਤ ਖੁਰਾਕੀ ਪ੍ਰਬੰਧ ਹੁੰਦਾ। ਫਿਰ ਉਹਦੇ ਵਿੱਚ ਸੰਤੁਲਿਤ ਖੁਰਾਕੀ ਪ੍ਰਬੰਧ ਦੇ ਵਿੱਚ ਹੁੰਦਾ ਜਿਹੜੀਆਂ ਆਪਾਂ ਖਾਦਾਂ ਲਵਾਈ ਸਮੇਂ ਪਾਉਣੀਆਂ ਨੇ, ਉਦੋਂ ਬਾਅਦ ਗੈਪ ਦੇ ਕੇ ਮਤਲਬ ਡਿਫਰੈਂਸ ਕਿੰਨਾ, ਇੱਕ ਕਿਸ਼ਤ ਯੂਰੀਆ ਦੀ, ਫਿਰ ਦੂਜੀ, ਫਿਰ ਤੀਜੀ। ਫਿਰ ਉਹਦੇ ਵਿੱਚ ਪੋਟਾਸ਼, ਸਲਫਰ ਤੱਤ ਦੀ ਮਹੱਤਤਾ, ਜਿੰਕ ਤੱਤ ਹੈ। ਫਿਰ ਆਪਾਂ ਫਟਾਰੇ ਵਾਲੀਆਂ ਛੋਟੇ ਤੱਤਾਂ ਵਾਲੀਆਂ ਸਪਰੇਆਂ, ਉਹਨਾਂ ਦਾ ਬੜਾ ਮਹੱਤਵ ਹੁੰਦਾ। ਫਿਰ ਆਪਾਂ ਗੋਭ ਸਮੇਂ ਜ਼ਰੂਰਤ ਅਨੁਸਾਰ ਐਨ ਪੀ ਕੇ ਦੀ ਸਪਰੇਅ ਕਰਨੀ, ਜ਼ਰੂਰਤ ਅਨੁਸਾਰ ਉੱਲੀ ਨਾਸ਼ਕ ਦੀ ਸਪਰੇਅ ਕਰਨੀ ਉੱਲੀ ਰੋਗਾਂ ਤੋਂ ਬਚਾਉਣ ਵਾਸਤੇ। ਇਸ ਵਾਰ ਮੌਸਮ ਦੇ ਵਿੱਚ ਵੱਡੇ ਪੱਧਰ 'ਤੇ ਚੇਂਜ ਆਈ। ਮੌਸਮ ਦੇ ਵਿੱਚ ਚੇਂਜ ਆਉਣ ਨਾਲ ਕਈ ਕਿਸਾਨ ਵੀਰ ਆ ਜਿਹੜੇ ਉਹ ਸਹੀ ਸਮੇਂ ਸਪਰੇਅ ਨਹੀਂ ਕਰ ਪਾਏ। ਕਈ ਥਾਵਾਂ ਦੇ ਉੱਤੇ ਵੱਡੀ ਪੱਧਰ 'ਤੇ ਕਿਸਾਨ ਵੀਰਾਂ ਦੇ ਝੋਨੇ ਦਾ ਨੁਕਸਾਨ ਹੋਇਆ ਹੜ੍ਹਾਂ ਦੇ ਕਾਰਨ। ਉੱਲੀ ਰੋਗ ਵੀ ਕਾਫੀ ਹੈ, ਜਿਹਦੇ ਵਿੱਚ ਹਲਦੀ ਰੋਗ ਜਾਂ ਬਲਾਈਟ ਜਾਂ ਰੋਟ, ਸ਼ੀਥ ਰੋਟ, ਇਹਨਾਂ ਦੀ ਕਾਫੀ ਸਮੱਸਿਆ ਆਈ। ਜਿਹੜੀ ਜਿਵੇਂ ਝੋਨਾ ਜਿਹੜਾ ਹੈਗਾ ਜਦੋਂ ਵਾਢੀ ਸ਼ੁਰੂ ਹੁੰਦੀ ਆ, ਅਗੇਤੀ ਲਵਾਈ ਹੁੰਦੀ ਆ, ਇਹਦੇ ਵਿੱਚ ਮੈਂ ਪਹਿਲਾਂ ਵੀ ਤੁਹਾਡੇ ਨਾਲ ਗੱਲਬਾਤ ਕਰਦੇ ਰਹੀਦਾ ਕਿ ਅਗੇਤੀ ਅਗੇਤਾ ਝਾੜ ਆ ਜਿਹੜਾ ਉਹ ਜਿਹੜਾ ਆਪਾਂ ਅਕਤੂਬਰ ਦੇ ਪਹਿਲੇ ਪੰਦਰਵਾੜੇ ਦੇ ਵਿੱਚ ਜਿਵੇਂ ਜਿਵੇਂ ਆਪਾਂ ਪੰਜ ਤੋਂ ਪੰਦਰਾਂ ਅਕਤੂਬਰ ਦੇ ਵਿੱਚ ਵਾਢੀ ਕਰਦੇ ਹਾਂ, ਉਹਦੇ ਨਾਲੋਂ ਜੇ ਸਤੰਬਰ ਦੇ ਐਂਡ 'ਚ ਆਪਾਂ ਵਾਢੀ ਕਰਦੇ ਹਾਂ, ਉਹਦੇ ਝਾੜ ਦਾ ਫਰਕ ਹੁੰਦਾ। ਇਹ ਲਾਜ਼ਮੀ ਹੈ ਮੌਸਮ ਦੇ ਅਨੁਸਾਰ, ਉਹਦਾ ਅਨੁਸਾਰ ਇਹਦਾ ਟਾਈਮ, ਕਿਉਂਕਿ ਦੋ ਹਫ਼ਤਿਆਂ ਨਾਲ ਹੀ ਕਾਫੀ ਫਰਕ ਪੈ ਜਾਂਦਾ।
ਝਾੜ ਦੇ ਵਿੱਚ ਰਲਵਾਂ ਮਿਲਵਾਂ ਜਿਹੜਾ ਹੈਗਾ ਰਿਪੋਰਟ ਆ ਰਹੀ ਹੈ, ਖਾਸ ਤੌਰ 'ਤੇ ਬਾਸਮਤੀ, ਕਿਉਂਕਿ ਬਾਸਮਤੀ ਹੈ, ਇਹਨਾਂ ਦੀ ਟਰਾਂਸਪਲਾਂਟਿੰਗ ਦਾ ਸਮਾਂ ਸਹੀ ਹੈ ਜਿਹੜਾ ਉਹ ਖਾਸ ਤੌਰ 'ਤੇ ਘੱਟ ਸਮੇਂ ਵਾਲੀਆਂ ਕਿਸਮਾਂ ਪੰਦਰਾਂ ਜੁਲਾਈ ਤੋਂ ਬਾਅਦ ਹੁੰਦਾ ਅਤੇ ਸਬਜ਼ੀਆਂ ਦੀ ਕਾਸ਼ਤ ਵਾਲੇ ਕਿਸਾਨ ਵੀਰ ਇਹਨੂੰ ਅਗੇਤੀ ਲਵਾਈ ਕਰ ਲੈਂਦੇ, ਉਹਦੇ ਵਿੱਚ ਝਾੜ ਘੱਟ ਆਉਣਾ ਸੁਭਾਵਿਕ ਹੈ। ਔਸਤ ਵੀਹ ਕੁ ਕੁਆਂਟਲ ਦੇ ਨੇੜੇ ਤੇੜੇ ਆਪਾਂ ਕਹਿ ਸਕਦੇ ਹਾਂ। ਜਿਵੇਂ ਪੂਸਾ ਬਾਸਮਤੀ ਦੀਆਂ ਕਿਸਮਾਂ ਨੇ ਪੰਦਰਾਂ ਸੌ ਨੌ, ਖਾਸ ਤੌਰ 'ਤੇ ਇਹ ਜਿਹੜੀ ਸਬਜ਼ੀ ਦੇ ਏਰੀਏ ਦੇ ਵਿੱਚ ਹੁੰਦੀ ਹੈ ਇਹਦੀ ਲਵਾਈ, ਅਤੇ ਇਹਦੂ ਪਲੱਸ ਵੀ ਆ ਰਿਹਾ ਝਾੜ। ਕਈ ਥਾਵਾਂ ਦੇ ਉੱਤੇ ਬੜੀ ਵਧੀਆ ਕਿਸਾਨ ਵੀਰ ਜਿਹੜੀ ਰਿਪੋਰਟ ਦੇ ਰਹੇ ਆ, ਪਰ ਜਿਹੜਾ ਹੈਗਾ ਅਗੇਤੀ ਨਾਲੋਂ ਜਿਹੜੀ ਥੋੜ੍ਹਾ ਜਿਹਾ ਇਸ ਮੌਸਮ ਦੇ ਵਿੱਚ, ਜਿਵੇਂ ਆਪਾਂ ਜੂਨ ਦੇ ਐਂਡ ਵੱਲ ਨੂੰ ਲਵਾਈ ਕਰੀਏ ਝੋਨੇ ਦੀ ਅਤੇ ਬਾਸਮਤੀ ਦੀ ਜੁਲਾਈ 'ਚ ਟਰਾਂਸਪਲਾਂਟਿੰਗ ਕਰੀਏ, ਤਾਂ ਉਹਦਾ ਝਾੜ ਬਿਹਤਰ ਰਹਿੰਦਾ। ਅਤੇ ਝਾੜ ਜਿਵੇਂ ਜਿਵੇਂ ਹੁਣ ਵਾਢੀ ਚੱਲੂਗੀ, ਝਾੜ ਚੰਗਾ ਰਹਿਣ ਦੇ ਆਸਾਰ ਹੈ। ਬਾਕੀ ਪਰਮਾਤਮਾ ਕਿਰਪਾ ਕਰਨ, ਕਿਉਂਕਿ ਆਪਣੀ ਛੇ ਮਹੀਨੇ ਦੀ ਮਿਹਨਤ ਹੁੰਦੀ ਆ। ਮੌਸਮ ਦੇ ਵਿੱਚ ਕੋਈ ਸ਼ੱਕ ਨਹੀਂ, ਖਰਾਬੀ ਰਹੀ। ਕਈ ਥਾਵਾਂ ਦੇ ਉੱਤੇ ਕਿਸਾਨ ਵੀਰਾਂ ਨੇ ਪੁੱਛਿਆ ਸੀਗਾ ਕਿ ਅਸੀਂ ਇਹਦਾ ਬੀਜ ਰੱਖੀਏ ਜਾਂ ਨਾ ਰੱਖੀਏ, ਜਿੱਥੇ ਕੋਈ ਹਲਦੀ ਰੋਗ ਆਇਆ ਜਾਂ ਕੋਈ ਬਿਮਾਰੀ ਆਈ ਹੈ, ਤਾਂ ਇਹਦੇ ਬਾਰੇ ਬੇਨਤੀ ਇਹੀ ਹੁੰਦੀ ਹੈ ਕਿ ਉਹ 'ਚੋਂ ਬੀਜ ਆਪਾਂ ਨਹੀਂ ਰੱਖਣਾ ਹੁੰਦਾ। ਬੀਜ ਆਪਾਂ ਤੰਦਰੁਸਤ ਨਰੋਏ ਬੂਟੇ, ਬਿਮਾਰੀ ਰਹਿਤ ਬੂਟੇ ਹੀ ਰੱਖਣੇ ਹੁੰਦੇ ਆ, ਕਿਉਂਕਿ ਉਹ ਬੀਜ ਤੋਂ ਜਿਹੜੇ ਕਾਫੀ ਉੱਲੀ ਰੋਗ ਜਿਹੜੇ ਅੱਗੇ ਫੈਲਦੇ ਆ। ਤੁਹਾਡੇ ਝਾੜ ਕਿਸ ਤਰ੍ਹਾਂ ਆ ਰਿਹਾ, ਇਹ ਤਾਂ ਥੱਲੇ ਕਮੈਂਟਾਂ ਦੇ ਰੂਪ 'ਚ ਜ਼ਰੂਰ ਦੱਸਿਆ ਜੇ, ਕਿਉਂਕਿ ਰਲਵਾਂ ਮਿਲਵਾਂ ਜਾਂ ਹੁੰਗਾਰਾ ਕੋਈ ਬਹੁਤਾ ਅਜੇ ਤੱਕ ਕਿਸੇ ਕਿਸਾਨ ਵੀਰ ਨੇ ਬਹੁਤ ਜ਼ਿਆਦਾ ਝਾੜ ਦੀ ਕੋਈ ਰਿਪੋਰਟ ਨਹੀਂ ਦਿੱਤੀ ਹੈਗੀ। ਬਾਸਮਤੀ ਵੀਹ ਬਾਈ ਦੇ ਨੇੜੇ ਤੇੜ ਅਤੇ ਅਗੇਤੀ ਜਿਹੜੀ ਝੋਨੇ ਦੀ ਵਾਢੀ ਹੈ, ਜਿਹਦੇ ਵਿੱਚ ਕੋਈ ਛੱਬੀ ਜਾਂ ਕਿਸੇ ਨੇ ਵੱਢਿਆ, ਕਿਉਂਕਿ ਪੀ ਆਰ ਇੱਕ ਸੌ ਛੱਬੀ, ਪੀ ਆਰ ਇੱਕ ਸੌ ਇਕੱਤੀ ਬੰਪਰ ਝਾੜ ਵਾਲੀਆਂ ਕਿਸਮਾਂ ਨੇ, ਪਰ ਲਵਾਈ ਦਾ ਸਮਾਂ ਸਹੀ ਹੋਵੇ, ਖਾਸ ਤੌਰ 'ਤੇ ਪੱਚੀ ਜੂਨ ਜਾਂ ਉਸ ਤੋਂ ਬਾਅਦ ਇਹਦੀ ਲਵਾਈ ਹੋਵੇ, ਤਾਂ ਬਹੁਤ ਸ਼ਾਨਦਾਰ ਜਿਹੜੇ ਹੈਗੇ ਝਾੜ ਦੀ ਆਪਾਂ ਨੂੰ ਆਸ ਰਹਿੰਦੀ ਹੈ। ਅਤੇ ਉਮੀਦ ਹੈ ਜਿਵੇਂ ਵਾਢੀ ਤੇਜ਼ੀ ਫੜੂਗੀ, ਜਿਵੇਂ ਪੰਜ ਅਕਤੂਬਰ ਤੋਂ ਬਾਅਦ ਜਾਂ ਦਸ ਦੇ ਨੇੜੇ ਤੇੜ, ਤਾਂ ਬਹੁਤ ਸ਼ਾਨਦਾਰ ਝਾੜ ਨਿਕਲਣਗੇ। ਵਾਹਿਗੁਰੂ ਜੀ ਮਿਹਰ ਕਰਨ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਖੁਸ਼ ਰਹੋ, ਖੁਸ਼ਹਾਲ ਰਹੋ, ਆਬਾਦ ਰਹੋ।